ਨਾਲੇ ਮੇਰੀ ਗੱਲ ਸੁਣ, ਤੈਨੂੰ ਕਾਲਜ ਦੇ ਅੰਦਰ ਐਂਟਰੀ ਕਿੱਧਰੋਂ ਮਿਲ ਗਈ ਆ? ਆਊਟਸਾਈਡਰ ਅਲਾਉਡ ਨਹੀਂ ਹੈਗੇ ਇੱਥੇ। ਮੈਂ ਹੁਣੇ ਨਾ ਗਾਰਡ ਨੂੰ ਫੋਨ ਕਰਦੀ ਆ, ਮੈਂ ਪੁੱਛਦੀ ਆ ਕਿਸ ਤਰ੍ਹਾਂ ਤੈਨੂੰ ਐਂਟਰੀ ਕਰਾਤੀ ਆ ਉਹਨਾਂ ਨੇ।
ਇੱਕ ਮਿੰਟ ਮੇਰੀ ਸੁਣ ਲਓ, ਸੱਦ ਲਓ ਗਾਰਡ ਨੂੰ।
ਇਹ ਵੀ ਮਾਨ ਸਾਹਿਬ, ਜਿੰਨਾ ਅੱਜ ਟੌਰ ਕੱਢ ਲਿਆ ਨਾ, ਤੇ ਜੇ ਅੱਜ ਵੀ ਨਾ ਕਰ ਜੇ ਤੇ ਗੱਲ ਮਾੜੀ ਆ। ਬਾਕੀ ਕੋਈ ਗੱਲ ਨਹੀਂ, ਆਪਣੇ ਆਪ ਤੇ ਵੀ ਕੌਨਫੀਡੈਂਸ ਪੂਰਾ ਵਾ, ਅੱਜ ਨਹੀਂ ਨਾ ਕਰਨ ਦਿੰਦਾ। ਓਹ, ਸਭ ਤੋਂ ਜ਼ਰੂਰੀ ਗੱਲ ਤੇ ਰਹਿ ਗਈ। ਗਰਮੀ ਬੜੀ ਆ ਤੇ ਫੁੱਸ ਫੁੱਸ ਕਿਸ ਤਰ੍ਹਾਂ ਭੁੱਲ ਜਾਈਏ। ਚੱਲ, ਹੁਣ ਰਹਿ ਕੀ ਗਿਆ ਵਾ? ਰਹਿ ਗਏ ਆ ਰੁਪਈਏ, ਰੁਪਈਏ ਫੜਾ। ਚੱਲ ਵੀ ਆਪਣੇ ਮਿਸ਼ਨ ਤੇ।
ਹਾਏ ਰੱਬਾ, ਆਹ ਟੈਸਟ ਜੇ ਵੀ ਸਿਰ ਤੇ ਆ ਗਏ ਆ। ਮੈਂ ਰਿਧੀ ਨੂੰ ਕਿਹਾ ਸੀਗਾ ਮੇਰੇ ਨਾਲ ਬੈਠ ਜਾ, ਪਤਾ ਨਹੀਂ ਕਿੱਥੇ ਚਲ ਜਾਂਦੀ ਆ। ਬੰਦਾ ਪੇਪਰ ਦੀ ਤਿਆਰੀ ਪਹਿਲਾਂ ਕਰੇ। ਉਦਣ ਵੀ ਇਹਨੂੰ ਕਿਹਾ ਸੀਗਾ, ਤੇਰਾ ਨਾ ਧਿਆਨ ਨਹੀਂ ਹੈਗਾ ਪੇਪਰ ਦੇ ਵੱਲ। ਪਰ ਇਹ, ਨਹੀਂ ਨਹੀਂ, ਮੈਨੂੰ ਸਾਰਾ ਆਂਦਾ ਵਾ, ਮੈਨੂੰ ਸਾਰਾ ਆਂਦਾ ਵਾ।
ਤੁਸੀਂ ਗੱਲਾਂ ਹੀ
ਹੈਂ? ਆਹ ਇੱਥੇ ਕਿਸ ਤਰ੍ਹਾਂ? ਵੇਖ ਹਾਂ, ਤੁਰਿਆ ਇਸ ਤਰ੍ਹਾਂ ਆਂਦਿਆ ਵਾ ਜਿਵੇਂ ਕਿਸੇ ਪਾਰਕ ਦੇ ਵਿੱਚ ਫੋਟੋ ਸ਼ੂਟ ਕਰਾਉਣ ਆਂਦਾ ਹੋਵੇ। ਵਿਹਲਾ, ਪਤਾ ਨਹੀਂ ਕੀ ਕਰਨ ਆ ਗਿਆ ਇੱਥੇ। ਹਾਏ ਹਾਏ, ਇਹ ਤੇ ਇੱਧਰ ਹੀ ਤੁਰੀ ਆਂਦਿਆ ਵਾ।
ਸ਼ੁਕਰ ਆ, ਗਿਆ। ਮੈਂ ਵੀ ਸੋਚਾਂ ਕਿਤੇ ਮੇਰੇ ਮਨ ਦਾ ਵਹਿਮ ਤੇ ਨਹੀਂ ਹੈਗਾ। ਹੋ ਸਕਦਾ। ਤੂੰ?
ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਤੇਰੀ ਗਈ ਭਾਂਡੇ ਵਿੱਚ। ਤੂੰ ਇੱਥੇ ਕਿਸ ਤਰ੍ਹਾਂ? ਤੈਨੂੰ ਹੋਰ ਕੋਈ ਕੰਮ ਕਾਰ ਨਹੀਂ ਹੈਗਾ?
ਕੰਮ ਕਾਰ ਨਹੀਂ ਹੈਗਾ? ਕੰਮ ਕਾਰ ਕਰਦੇ ਆ ਜੀ, ਆਪਣਾ ਕੰਮ ਆ।
ਨਾ ਮੇਰੀ ਗੱਲ ਸੁਣ, ਤੈਨੂੰ ਮੇਰਾ ਪਤਾ ਕਿਵੇਂ ਲੱਗ ਜਾਂਦਾ ਮੈਂ ਕਿੱਥੇ ਬੈਠੀ ਆ, ਕੀ ਕਰਨ ਡਈ ਆ? ਕੀ ਕੋਈ ਟਰੈਕ ਲਾਇਆ ਵਾ? ਜਿੱਥੇ ਮੈਂ ਜਾਨੀ ਆ ਉੱਥੇ ਪਹੁੰਚ ਜਾਣਾ ਬੇਸ਼ਰਮਾ ਦੇ ਵਾਂਗ। ਤੈਨੂੰ ਕੋਈ ਕੰਮ ਕਾਰ ਨਹੀਂ ਆ ਹੋਰ?
ਉਹ ਜੀ ਬਸ ਗੱਲ ਇਹ ਆ, ਦਾਸ ਦੀ ਨਾ ਇਹੋ ਡਿਊਟੀ ਲੱਗੀ ਆ ਜੀ। ਹੁਣ ਤੇ ਸਮਝ ਲਓ ਕਿ ਹੁਣ ਤੇ ਤੁਹਾਨੂੰ ਡੋਲੀ ਚ ਪਾਉਣਾ ਹੀ ਆ।
ਆ ਨਾ, ਆ ਫੁਕਰੇਪੰਤੀ ਤੇ ਮੈਨੂੰ ਵੈਸੇ ਨਹੀਂ ਪਸੰਦ। ਆ ਫਾਲਤੂ ਦੇ ਸੁਪਨੇ ਲੈਣੇ ਬੰਦ ਕਰ ਦੇ। ਨਾਲੇ ਮੇਰੀ ਗੱਲ ਸੁਣ, ਤੈਨੂੰ ਕਾਲਜ ਦੇ ਅੰਦਰ ਐਂਟਰੀ ਕਿੱਦਾਂ ਮਿਲ ਗਈ ਆ? ਆਊਟਸਾਈਡਰ ਅਲਾਉਡ ਨਹੀਂ ਹੈਗੇ ਇੱਥੇ। ਮੈਂ ਹੁਣੇ ਨਾ ਗਾਰਡ ਨੂੰ ਫੋਨ ਕਰਦੀ ਆ, ਮੈਂ ਪੁੱਛਦੀ ਆ ਕਿਸ ਤਰ੍ਹਾਂ ਤੈਨੂੰ ਐਂਟਰੀ ਕਰਾਤੀ ਆ ਉਹਨਾਂ ਨੇ।
ਇੱਕ ਮਿੰਟ ਮੇਰੀ ਸੁਣ ਲਓ, ਸੱਦ ਲਓ ਗਾਰਡ ਨੂੰ। 500 ਦੇ ਕੇ ਅੰਦਰ ਆਇਆ ਵਾਂ, ਉਤਰਾ ਤੇ ਨਹੀਂ ਆਇਆ। 1 ਘੰਟੇ ਦਾ ਟਾਈਮ ਲਿਆ ਔਰ ਕੋ ਮੈਂ 500 ਦੇ ਕੇ।
ਹਾਏ ਰੱਬਾ, ਤੂੰ ਰਿਸ਼ਵਤ ਦੇ ਕੇ ਅੰਦਰ ਆਇਆ ਵਾ? ਮੇਰੀ ਗੱਲ ਸੁਣ ਲਾ, ਆ ਜਿਹੜੇ ਸੁਪਨੇ ਤੂੰ ਸਜਾਈ ਬੈਠਾ ਨਾ, ਇਹ ਸੱਚ ਨਹੀਂ ਹੋਣੇ। ਮੈਂ ਤੈਨੂੰ ਉਦਣ ਵੀ ਕਿਹਾ ਸੀਗਾ, ਪਤਾ ਨਹੀਂ ਕੀ ਸੋਚ ਕੇ ਮੇਰੇ ਪਿੱਛੇ ਪਿਆ ਹੋਇਆ ਵਾ। ਮੇਰੀ ਗੱਲ ਸੁਣ, ਮੇਰੇ ਭਰਾ ਵਾ, ਬੜੇ ਹੀ ਡਾਢੇ ਆ, ਐਵੇਂ ਹੱਥ ਪੈਰ ਨਾ ਤੁੜਾ ਬੈਠੀਂ।
ਕੋਈ ਨਹੀਂ, ਸਾਲੇ ਹੀ ਆ।
ਕੀ ਕਿਹਾ?
ਉਹ ਮੈਂ ਰਿਸ਼ਤੇ ਵੱਲੋਂ ਕਹਿਣ ਡਿਆ ਜੀ, ਰਿਸ਼ਤੇ ਵੱਲੋਂ ਕਹਿਣ ਡਿਆ।
ਮੈਂ ਤੈਨੂੰ ਹੁਣੇ ਹੁਣੇ ਕਹਿਣ ਡਈ ਆ ਕਿ ਮੇਰੇ ਨਾਲ ਕੋਈ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਨਾ ਕਰ। ਮੇਰੇ ਤੈਨੂੰ ਪਾਪਾ ਦਾ ਨਹੀਂ ਪਤਾ, ਉਹ ਪਤਾ ਕਿੰਨੇ ਡਾਢੇ ਆ।
ਮੇਰੀ ਗੱਲ ਸੁਣੋ, ਮਨਾ ਲਾਂਗੇ ਸਹੁਰਾ ਸਾਹਿਬ ਨੂੰ ਵੀ, ਬਸ ਇੱਕ ਵਾਰੀ ਤੁਹਾਡੀ ਹਾਂ ਚਾਹੀਦੀ ਆ। ਮੈਂ ਕਿਹੜਾ ਕੋਈ ਦੂਜੀ ਤੀਜੀ ਗੱਲ ਕਰਨ ਡਿਆ, ਆਪਾਂ ਤੇ ਬਸ ਘਰ ਵਸਾਉਣ ਦੀਆਂ ਗੱਲਾਂ ਕਰਨ ਡਏ।
ਉਹ ਇਹ ਨਾ ਕੀ ਕਹਿੰਦੇ ਆ, ਮਜਨੂੰਪੰਤੀ ਇੱਥੇ ਨਹੀਂ ਚੱਲਣੀ ਤੇਰੀ, ਇਹ ਕਿਤੇ ਹੋਰ ਜਾ ਕੇ ਚਲਾ। ਮੈਂ ਨਾ ਵਿਹਲੀ ਆ, ਪੇਪਰ ਸਿਰ ਤੇ ਆ, ਉਤੋਂ ਤੂੰ ਮੇਰਾ ਸਿਰ ਖਾਣ ਆ ਗਿਆ।
ਕੋਈ ਨਹੀਂ, ਪੜ੍ਹਦੇ ਰਹੋ, ਬਾਅਦ ਵਿੱਚ ਪੜ੍ਹਾਈਆਂ ਹੋ ਹੀ ਜਾਂਦੀਆਂ, ਇਹ 'ਚ ਕਿਹੜੀ ਗੱਲ ਹੈ?
ਮੇਰਾ ਧਿਆਨ ਸਿਰਫ ਪੜ੍ਹਾਈ ਵੱਲ ਆ, ਆ ਵਿਹਲੇ ਕੰਮਾਂ ਵੱਲ ਨਹੀਂ ਹੈਗਾ। ਇਹ ਵਿਹਲੇ ਕੰਮ ਤੁਹਾਡੇ ਵਰਗੇ ਮੁੰਡਿਆਂ ਨੂੰ ਹੀ ਜੱਚਦੇ ਆ, ਕੁੜੀਆਂ ਨੂੰ ਤੇ ਜਮਾਂ ਨਹੀਂ ਜੱਚਦੇ।
ਉਹ ਦੋ ਕੁ ਦਿਨਾਂ ਦੀ ਗੱਲ ਹੀ ਆ ਬਸ, ਮਾੜਾ ਜਿਹਾ ਇੱਧਰ ਤੇ ਵੇਖੋ।
ਦੱਸੋ।
ਵੇਖੋ, ਰਿਕੁਐਸਟ ਵਾਲੀ ਗੱਲ ਹੀ ਆ।
ਨਾ ਮੇਰੀ ਗੱਲ ਸੁਣ, ਸਾਰਾ ਦਿਨ ਇਹੋ ਹੀ ਕੰਮ ਆ ਤੈਨੂੰ? ਕਿੰਨੀਆਂ ਕੁ ਕੁੜੀਆਂ ਦੇ ਪਿੱਛੇ ਦੌੜਦਾ ਵਾ?
ਉਹ ਮਹਾਰਾਜ, ਕਿੰਨੀਆਂ?
ਆ ਤੁਸੀਂ ਨਾ ਮੈਨੂੰ ਜ਼ਿਆਦਾ ਹੀ ਲੋਫਰ ਜਿਹਾ ਸਮਝੀ ਜਾਂਦੇ ਜੇ, ਐਡੀ ਕੋਈ ਗੱਲ ਨਹੀਂ ਹੈਗੀ। ਮੈਂ ਚੰਗੀ ਭਲੀ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ, ਇਹ ਨਹੀਂ ਗੱਲ ਹੈਗੀ, ਉਹ ਤੇ ਬਸ ਦਿਲ ਲਾਉਣ ਦੀ ਗੱਲ ਹੈ।
ਹਾਏ ਰੱਬਾ, ਮੇਰੀ ਗੱਲ ਸੁਣ, ਨਾਮ ਕੀ ਹੈ ਵੈਸੇ ਤੇਰਾ? ਜੇ ਤੇਰੀ ਕੰਪਲੇਂਟ ਕੰਪਲੂਟ ਪਾਣੀ ਹੋਵੇ ਫਿਰ ਮੈਂ ਨਾਮ ਤੇ ਦੱਸਾਂ, ਆਹ ਨਾਮ ਦਾ ਮੁੰਡਾ ਸਾਡੇ ਕਾਲਜ ਦੇ ਵਿੱਚ ਆ ਗਿਆ ਸੀਗਾ।
ਬਹਾਨੇ ਨਾਲ ਨਾ ਪੁੱਛਣਾ, ਪੁੱਛੋ। ਦਾਸ ਦਾ ਨਾਂ ਗੋਲਡੀ ਮਾਨ ਆ ਜੀ।
ਚਲੋ ਗੋਲਡੀ ਮਾਨ ਜੀ, ਇਸ ਤਰ੍ਹਾਂ ਕਰੋ, ਜਿਸ ਤਰ੍ਹਾਂ ਆਏ ਜੇ ਨਾ ਉਸ ਤਰ੍ਹਾਂ ਹੀ ਚੱਲ ਜਾਓ।
ਇਸ ਤਰ੍ਹਾਂ ਨਹੀਂ ਹੈਗਾ। ਵੇਖੋ, ਜਾਂ ਤੇ ਮੈਨੂੰ ਇਹ ਗੱਲ ਕਹੋ ਕਿ ਜੋ ਸੋਚ ਕੇ ਆਇਆ ਉਸੇ ਤਰ੍ਹਾਂ ਹੀ ਚਲੇ ਜਾ, ਤੇ ਫੇਰ ਤੇ ਮੈਂ ਚਲੇ ਜਾਣਾ।
ਮਤਲਬ ਜੇ ਮੈਂ ਕਹਿ ਤਾ ਨਾ, ਕੀ ਕਹਿੰਦੇ ਆ, ਨਾ ਜਾਓ ਤੇ ਤੁਸੀਂ ਇੱਥੇ ਹੀ ਬੈਠੇ ਰਹੋਗੇ?
ਨਹੀਂ ਨਹੀਂ, ਮੈਂ ਚਲੇ ਜਾਣਾ। ਮੈਂ ਦੱਸਾਂ ਕੀ ਸੋਚ ਕੇ ਆਇਆ ਸੀ?
ਦੱਸੋ।
ਮੈਂ ਸੋਚ ਕੇ ਆਇਆ ਸੀ ਅੱਜ ਤੁਹਾਡੇ ਕੋਲ ਹਾਂ ਕਰਾ ਕੇ ਜਾਣੀ।
ਓਹੋ, ਫਿਰ ਬੜਾ ਹੀ ਗਲਤ ਸੋਚ ਕੇ ਆਏ ਸੀ। ਮੈਂ ਤੇ ਹਾਂ ਕਰਨੀ ਨਹੀਂ। ਆ ਕਿਹਨੂੰ ਪੁੱਛ ਕੇ ਸੋਚ ਕੇ ਆਏ ਸੀ?
ਇਹ ਮੁਸ਼ਕਲ ਕੀ ਹੈ ਇਹਦੇ ਵਿੱਚ? ਕਿਤੇ ਮੰਗੇ ਮੁੰਗੇ ਹੋ?
ਮੇਰਾ ਨਾ ਦਿਮਾਗ ਨਾ ਖਰਾਬ ਕਰ, ਮੇਰਾ ਧਿਆਨ ਸਿਰਫ ਪੜ੍ਹਾਈ ਵੱਲ ਹੈ, ਫਾਲਤੂ ਚੀਜ਼ਾਂ ਵੱਲ ਬਿਲਕੁਲ ਧਿਆਨ ਨਹੀਂ।
ਚਲੋ ਛੱਡੀਏ ਬਾਕੀ ਗੱਲਾਂ ਨੂੰ, ਕੌਫੀ ਪੀਏ।
ਹਾਏ ਰੱਬਾ, ਬੜਾ ਹੀ ਬਦਤਮੀਜ਼ ਤੇ ਬੇਸ਼ਰਮ ਕਿਸਮ ਦਾ ਇਨਸਾਨ ਆ।
ਉਹ ਮੈਂ ਤੁਹਾਡੇ ਕਾਲਜ ਆਇਆ, ਤੁਹਾਡੇ ਕੋਲ ਆਇਆ, ਤੁਹਾਨੂੰ ਤਾਂ ਖੁਦ ਚਾਹੀਦਾ ਕਿ ਮੈਨੂੰ ਕੌਫੀ ਪਿਆਓ, ਤੇ ਉਲਟਾ ਮੈਂ ਤੁਹਾਨੂੰ ਪੁੱਛਣ ਡਿਆ ਵਾਂ ਕੌਫੀ ਦਾ।
ਉਹ ਮੈਂ ਤੈਨੂੰ ਜਾਣਦੀ ਨਹੀਂ, ਮੈਂ ਤੈਨੂੰ ਕੌਫੀ ਦਾ ਕਿਉਂ ਪੁੱਛਾਂਗੀ? ਉਹ ਨਾਲੇ ਬੱਸ ਕਰ ਜਾ ਹੁਣ, ਮੈਂ ਚੱਲੀ ਆਂ ਆਪਣੀ ਕਲਾਸ ਲਾਉਣ, ਤਾਂ ਤੇਰੇ ਵਰਗੇ ਵਿਹਲਿਆਂ ਵਾਸਤੇ ਮੇਰੇ ਕੋਲ ਟਾਈਮ ਨਹੀਂ ਹੈਗਾ।
ਉਹ ਪੈਸੇ ਮੈਂ ਦੇ ਦੂੰ।
ਵੇਖ ਲਾ, ਇਹ ਇੰਨਾ ਬੇਸ਼ਰਮ ਆ, ਇਹਨੂੰ ਹਜੇ ਮੈਂ ਕਿਹਾ ਵੀ ਸੀਗਾ, ਫੇਰ ਵੀ ਕਿਤਨਾ ਮੈਨੂੰ ਰੋਕਣ ਦਿਆ ਵਾ। ਤੈਨੂੰ ਸ਼ਰਮ ਨਾਮ ਦੀ ਕੋਈ ਚੀਜ਼ ਨਹੀਂ ਹੈਗੀ? ਕਿਤਨਾ ਤੂੰ ਮੇਰੀ ਚੁੰਨੀ ਫੜ ਕੇ ਬੈਠਾ ਆਇਆ ਵਾ। ਉਹ ਥੋੜੀ ਅਕਲ ਕਰ ਲਾ, ਇਸ ਤਰ੍ਹਾਂ ਸਾਰੇ ਕਾਲਜ ਦੇ ਵਿੱਚ ਕਰੇਂਗਾ ਨਾ ਮੇਰੀ ਬਦਨਾਮੀ ਹੋਣੀ ਆ। ਪਤਾ ਨਹੀਂ ਕਿਹੋ ਜਿਹੇ, ਕੀ ਕਵਾਂ ਹੁਣ ਮੈਂ ਤੈਨੂੰ। ਅੱਜ ਤੋਂ ਬਾਅਦ ਨਾ ਮੈਨੂੰ ਵਿਖਣਾ ਨਹੀਂ ਚਾਹੀਦਾ ਤੂੰ ਇਸ ਕਾਲਜ ਦੇ ਵਿੱਚ।
ਕੀ ਹੋਇਆ?
ਅੱਜ ਤੋਂ ਬਾਅਦ ਨਾ ਮੈਨੂੰ ਨਜ਼ਰ ਨਾ ਆ ਜਾਈਂ ਮੇਰੇ ਕਾਲਜ ਦੇ ਵਿੱਚ।
ਕਿਰਨ ਜੀ, ਕਿਰਨ ਜੀ, ਓ ਕਿਰਨ ਜੀ, ਵਸਾ ਲਓ ਘਰ ਮੇਰੇ ਨਾਲ। ਅੱਜ ਦਾ ਦਿਨ ਵੀ ਗਿਆ, ਹੁਣ ਕੱਲ ਫੇਰ ਡਿਊਟੀ ਤੇ ਆਉਣਾ ਪੈਣਾ ਇਸੇ।
ਪਤਾ ਨਹੀਂ ਕਦੋਂ।
ਓਏ ਮੰਮੀ, ਉੱਥੇ ਰੱਖੋ ਸਰਾਣਾ, ਕਿੱਥੇ ਰੱਖੀ ਜਾਂਦੇ ਪਏ ਹੋ?
ਮੇਰੀ ਗੱਲ ਸੁਣ, ਪਹਿਲੇ ਚਾਦਰ ਤੇ ਸਹੀ ਕਰ ਲਈਏ।
ਤੇ ਕਰੋ ਜਲਦੀ ਫਿਰ, ਚਲੋ।
ਪੂਜਾ।
ਹਾਂਜੀ ਮੰਮੀ।
ਤੈਨੂੰ ਇੱਕ ਗੱਲ ਦੱਸਣੀ, ਯਾਦ ਹੀ ਕੋਈ ਨਹੀਂ ਹੋ ਰਹੀ।
ਕਿਹੜੀ?
ਕੁੜੀ ਦਾ ਨਾਮ ਪਤਾ ਲੱਗ ਗਿਆ ਈ?
ਕੁੜੀ ਦਾ ਨਾਂ? ਕਿਹੜੀ ਕੁੜੀ ਦਾ?
ਗੋਲਡੀ ਦੀ, ਜਿਹੜੀ ਕੁੜੀ ਮਗਰ ਭੱਜਿਆ ਫਿਰਦਾ ਸੀ, ਸ਼ਦਾਈ ਹੋਇਆ ਫਿਰਦਾ ਸੀ ਜਿਹਦੇ ਮਗਰ।
ਅੱਛਾ, ਉਹਦਾ ਨਾਂ ਪਤਾ ਲੱਗ ਗਿਆ। ਲੈ ਤੇ ਚਲੋ ਬੜਾ ਚੰਗਾ ਹੋਇਆ, ਪਰ ਮੇਰੀ ਗੱਲ ਸੁਣੋ, ਨਾਮ ਨੂਮ ਨੂੰ ਛੱਡੋ, ਆਪਾਂ ਉਹਦਾ ਘਰ ਬਾਰ ਸਾਰਾ ਕੁਝ ਪਤਾ ਕਰੀਏ ਤੇ ਇੰਨਾ ਟਾਈਮ ਨਹੀਂ ਹੈਗਾ, ਆਪਾਂ ਦਵਾ ਦਵ ਕਰੀਏ ਤੇ ਮਹੀਨੇ ਵਿੱਚ ਨਾ ਹੁਣ ਉਹਦਾ ਵਿਆਹ ਕਰਨਾ ਹੈ।
ਨਹੀਂ, ਪੁੱਛ ਤੇ ਲੈ ਕੁੜੀ ਦਾ ਨਾਂ ਕੀ ਹੈ।
ਉਹ ਮੈਂ ਪੁੱਛ ਲਾਂਗੀ ਨਾ, ਪਹਿਲੇ ਮੇਰੀ ਗੱਲ ਤੇ ਸੁਣ ਲਓ।
ਮੈਨੂੰ ਤੇ ਪੁੱਛ ਲੈ।
ਕੀ ਨਾਮ ਹੈ ਕੁੜੀ ਦਾ?
ਕਿਰਨ।
ਅੱਛਾ, ਕਿਰਨ, ਲੈ ਨਾਂ ਤੇ ਬੜਾ ਵਧੀਆ।
ਸ਼ਾਹਰੁਖ ਖਾਨ ਵਾਲੀ ਫਿਲਮ ਵਾਲੀ ਤੇਰੀ ਜੀ ਆ ਗਈ।
ਮੇਰੀ ਗੱਲ ਸੁਣੋ, ਆਪਾਂ ਸੀਰੀਅਸਲੀ ਉਹਦਾ ਘਰ ਬਾਰ ਪਤਾ ਕਰੀਏ ਤੇ ਆਪਾਂ ਆਪ ਹੀ ਉਹਦੇ ਘਰ ਰਿਸ਼ਤਾ ਲੈ ਕੇ ਚੱਲ ਜੰਨੇ ਆ।
ਤੇਰੇ ਹਿਸਾਬ 'ਚ ਐਵੇਂ ਕਰਨਾ ਚਾਹੀਦਾ?
ਤੇ ਹੋਰ ਕੀ ਆ, ਅੱਜ ਕੱਲ ਜ਼ਮਾਨੇ ਵਿੱਚ ਲੋਕੀ ਸਿੱਧਾ ਹੀ ਚੱਲ ਜਾਂਦੇ ਆ ਤੇ ਆਪਾਂ ਵੀ ਚੱਲ ਜਾਂਗੇ। ਉਹਦਾ ਘਰ ਬਾਰ ਪਤਾ ਕਰ ਲਈਏ ਨਾ ਕਿਹੋ ਜਿਹਾ ਵਾ, ਨਾਲੇ ਵੇਖ ਚਾਖ ਆਵਾਂਗੇ ਤੇ ਨਾਲੇ ਕੁੜੀ ਦਾ ਪਤਾ ਲੱਗ ਜਾਏਗਾ।
ਚਲ ਠੀਕ ਹੈ, ਏਦਾਂ ਹੀ ਕਰਦੇ।
ਹਾਂ।
ਹਾਏ, ਕਿੰਨਾ ਖਲੇਰਾ, ਇੰਨਾ ਖਲੇਰਾ! ਹੁਣੇ ਮੈਂ ਸਫਾਈ ਕਰਾਈ ਹੈ। ਖਰੇ ਮੁੰਡੇ ਦੇ ਦਿਮਾਗ ਨੂੰ ਕੀ ਹੋ ਗਿਆ, ਇੰਨਾ ਖਲੇਰਾ ਪਾ ਜਾ। ਬਸ ਤਿਆਰ ਹੋਣ ਦਾ ਤੂੰ ਪਤਾ, ਮੈਂ ਤਿਆਰ ਹੋਣ ਤੇ ਜਾਣਾ। ਅਤਾ ਪਤਾ ਹੈ ਨਹੀਂ ਕੁੜੀ ਦਾ, ਬਸ ਉਹਦੇ ਮਗਰ ਜੂੰ ਲੱਗ ਗਿਆ ਤੇ ਦਿਮਾਗ ਹੀ ਖਰਾਬ ਹੋ ਗਿਆ। ਮੈਂ ਕਹਿੰਦੀ ਜੂੰ ਉਧਰ ਮਗਰ ਲੱਗਾ ਈ, ਇਹਦੀ ਅਕਲ ਹੀ ਗਿੱਟਿਆਂ 'ਚ ਵੜੀ ਜਾਂਦੀ ਹੈ। ਘਰ ਦਾ ਕੋਈ ਹਾਲ ਨਹੀਂ, ਉੱਥੇ ਪਾਣੀ ਪੀਤਾ, ਉੱਥੇ ਗਲਾਸ, ਉੱਥੇ ਚਾਹ ਪੀਤੀ, ਉੱਥੇ ਬਿਸਕੁਟ, ਬਸ ਇਹੀ ਕੋਈ ਸੁੱਟ ਸੱਟ ਕੇ ਤੁਰ ਪੈਂਦਾ। ਅਕਲ ਉਕਲ ਹੈ ਨਹੀਂ ਇਹਨੂੰ ਕੋਈ ਵੀ। ਵਿਆਹ ਕਰਾਣਾ ਇਹਨੇ, ਮੈਂ ਤਾਂ ਹੋਣ ਨਹੀਂ ਦੇਣਾ, ਜਿੰਨਾ ਮਰਜ਼ੀ ਤੂੰ ਭੱਜੀ ਜਾ ਉਹਦੇ ਮਗਰ। ਜਿੱਥੇ ਮੈਂ ਕਰਨਾ, ਮੈਂ ਉੱਥੇ ਹੀ ਕਰਕੇ ਰਹਿਣਾ। ਸਿਮਰਨ, ਕਿੱਥੇ ਗਈਆਂ ਜੇ? ਆ ਕੇ ਮੇਰੀ ਗੱਲ ਸੁਣੋ ਪਹਿਲਾਂ ਜਲਦੀ ਜਲਦੀ।
ਆ ਗਈ, ਆ ਗਈ, ਆ ਗਈ।
ਹਾਂਜੀ।
ਮੈਂ ਨਾ ਐਤਵਾਰ ਦਾ ਟਾਈਮ ਦੇ ਦਿੱਤਾ ਉਹਨਾਂ ਨੂੰ ਵੇਖਾ ਵਿਖਾਈ ਦਾ।
ਕਿਹਨੂੰ?
ਕੁੜੀ ਵਾਲਿਆਂ ਨੂੰ, ਜਿਹੜੀ ਮੇਰੀ ਭੂਆ ਨੂੰਹ ਕਰਾਂਦੀ ਪਈ ਰਿਸ਼ਤਾ।
ਐਤਵਾਰ ਦਾ ਟਾਈਮ?
ਆਹੋ, ਐਤਵਾਰ ਦਾ, ਪਰਸੋਂ ਦਾ ਟਾਈਮ ਦੇ ਦਿੱਤਾ। ਤੇ ਮੈਂ ਕਿਧਰੇ ਹੋਰ ਨਹੀਂ ਹੋਣ ਦੇਣਾ, ਜੋ ਮਰਜ਼ੀ ਇਹ ਕਹੀ ਜਾਵੇ, ਉੱਥੇ ਹੀ ਕਰਨਾ ਰਿਸ਼ਤਾ ਜਿੱਥੇ ਮੈਂ ਕਹਿੰਦੀ ਪਈ ਹਾਂ।
ਬੀਜੀ, ਅਸੀਂ ਉਹਦੀ ਮਰਜ਼ੀ ਤੋਂ ਬਿਨਾਂ ਕਿਵੇਂ ਕਰ ਲਾਂਗੇ?
ਮੰਨਣਾ ਹੀ ਪੈਣਾ ਉਹਨੂੰ।
ਕਿਉਂ ਮੰਨਣਾ ਪੈਣਾ? ਕੋਈ ਫਾਂਸੀ ਦਾ ਹੁਕਮ ਥੋੜਾ ਮਿਲਿਆ ਉਹਨੂੰ ਵੀ ਉਹਨੂੰ ਮੰਨਣਾ ਹੀ ਪੈਣਾ।
ਨਹੀਂ, ਮੈਂ ਉਹਦਾ ਵਿਆਹ ਕਰਾਉਣੀ ਵੀ ਫਾਂਸੀ ਲਾਣੀ ਵੀ ਆ?
ਤੇ ਹੋਰ ਕੀ?
ਨਾ ਅੱਗੇ ਹੈਪੀ ਨੂੰ ਫਾਂਸੀ ਲਾਈ ਹੈ?
ਹੈ, ਬੀਜੀ, ਹੈਪੀ ਦੀ ਪੂਜਾ ਦੇ ਨਾਲ ਐਡਜਸਟਮੈਂਟ ਹੋ ਗਈ, ਵਧੀਆ ਹੈ। ਲੇਕਿਨ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਦੀ ਹੋਏਗੀ। ਨਾਲ ਜਿਹੜੀ ਗੋਲਡੀ ਨੂੰ ਕੁੜੀ ਪਸੰਦ ਹੈ ਨਾ, ਮੈਂ ਤੇ ਉਹਦੇ ਨਾਲ ਹੀ ਉਹਦਾ ਕਰਾਉਣਾ ਜੇ। ਐਵੇਂ ਨਾ ਕਿਸੇ ਨੂੰ ਘਰ ਸੱਦ ਲਿਆ ਜੇ ਤੇ ਹੋਰ ਮੁੰਡਾ ਕਲੇਸ਼ ਪਾ ਕੇ ਬਹਿ ਜੇ।
ਤੇਰਾ ਹੀ ਵਿਗਾੜਿਆ ਵਿਗੜਿਆ ਹੈ।
ਪਰ ਬੀਜੀ, ਤੁਸੀਂ ਗੱਲ ਸਮਝੋ ਨਾ, ਇਸ ਤਰ੍ਹਾਂ ਨਹੀਂ ਹੁੰਦਾ।
ਇਸ ਤਰ੍ਹਾਂ ਹੀ ਹੁੰਦਾ।
ਤੁਸੀਂ ਏਦਾਂ ਕਿਵੇਂ ਟਾਈਮ ਦੇ ਦਿੱਤਾ?
ਨਾ ਉਹਦਾ ਅਤਾ ਨਾ ਪਤਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਕੁੜੀ ਕੀ ਹਿਸਾਬ ਕਿਤਾਬ ਉਹਨਾਂ ਦੇ ਪਰਿਵਾਰ ਦਾ?
ਬੀਜੀ, ਮੇਰੀ ਗੱਲ ਸੁਣੋ, ਕਿਸੇ ਧੀ ਭੈਣ ਨੂੰ ਏਦਾਂ ਨਹੀਂ ਕਹੀਦਾ, ਅਤਾ ਨਹੀਂ ਪਤਾ ਨਹੀਂ। ਅਤੇ ਪਤੇ ਤੋਂ ਬਗੈਰ ਥੋੜਾ ਕੁੜੀ ਯੂਨੀਵਰਸਿਟੀਆਂ 'ਚ ਪੜ੍ਹਦੀ ਫਿਰਦੀ ਹੈ। ਸੁੱਖ ਨਾਲ ਉਹਦਾ ਸਾਰਾ ਪਰਿਵਾਰ ਹੋਣਾ, ਅਸੀਂ ਕਿਉਂ ਕਹੀਏ ਉਹਦਾ ਅਤਾ ਪਤਾ ਨਹੀਂ ਹੈਗਾ?
ਤੁਹਾਨੂੰ ਕੁਝ ਪਤਾ ਹੈ?
ਹਾਂ, ਮੈਨੂੰ ਸਾਰਾ ਪਤਾ ਹੈ।
ਕੀ ਪਤਾ ਤੁਹਾਨੂੰ? ਦੱਸਾਂ ਮੈਨੂੰ ਕੀ ਪਤਾ?
ਮੈਂ ਤੁਹਾਨੂੰ ਕਿਉਂ ਦੱਸਾਂ? ਮੈਂ ਜਦੋਂ ਸਮਾਂ ਆਏਗਾ ਨਾ, ਮੈਂ ਸਾਰਾ ਕੁਝ ਦੱਸ ਲਾਂਗੀ। ਮੈਂ ਤੁਹਾਨੂੰ ਸਾਫ਼-ਸਾਫ਼ ਕਹਿੰਦੀ ਪਈ ਜੇ ਬੀਜੀ, ਦੇਖੋ, ਅਬ ਮੈਂ ਤੁਹਾਡੇ ਅੱਗੇ ਅੱਜ ਤੱਕ ਨਹੀਂ ਕਦੀ ਬੋਲੀ। ਦੇਖੋ, ਇਹ ਗੋਲਡੀ ਦੀ ਜ਼ਿੰਦਗੀ ਦਾ ਸਵਾਲ ਹੈ ਤੇ ਮੈਂ ਉਹਦੀ ਜ਼ਿੰਦਗੀ ਬਰਬਾਦ ਨਹੀਂ ਜੇ ਹੋਣ ਦੇਣੀ।
ਅੱਛਾ।
ਜਿੱਥੇ ਮੇਰਾ ਪੁੱਤ ਹੱਥ ਰੱਖੇਗਾ ਨਾ ਕਿ ਮੈਂ ਉਸ ਕੁੜੀ ਨਾਲ ਕਰਨਾ, ਤੇ ਮੈਂ ਉੱਥੇ ਹੀ ਕਰਨਾ ਜੇ। ਇਹਦੇ ਵਾਸਤੇ ਭਾਵੇਂ ਮੈਨੂੰ ਜੋ ਕੁਝ ਮਰਜ਼ੀ ਕਰਨਾ ਪਵੇ, ਤੇ ਉਹਨਾਂ ਨੂੰ ਹਾਂ ਨਾ ਕਰ ਦਿਆ ਜੇ, ਤੇ ਮੈਂ ਕਲੇਸ਼ ਨਹੀਂ ਜੇ ਪਾਣਾ ਐਤਵਾਰ ਨੂੰ ਘਰ।
ਮੈਂ ਉਹਦੀ ਜ਼ਿੰਦਗੀ ਬਰਬਾਦ ਕਰਨ ਡਈ ਆ, ਤੂੰ ਕਹਿ ਤਾ ਨਾ।
ਤੇ ਬੀਜੀ, ਸਵਾਰਦੇ ਵੀ ਨਹੀਂ ਪਏ ਤੁਸੀਂ।
ਨਹੀਂ, ਸਵਾਰਦੇ ਨਹੀਂ ਪਏ।
ਮੈਂ ਅੰਦਰ ਸੁਣਦੀ ਪਈ ਹਾਂ, ਤੁਸੀਂ ਜੋ ਲੱਗੇ ਬੋਲਣ, ਖਲਾਰਾ ਪਾਇਆ, ਖਲਾਰਾ ਪਾਇਆ। ਤੁਸੀਂ ਜਿਸ ਦਿਨ ਦਾ ਉਹਨੇ ਕਿਹਾ ਹੈ ਨਾ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਨਾ, ਤੁਸੀਂ ਮੁੰਡੇ ਦੇ ਮਗਰ ਪੈ ਗਏ ਹੋਏ ਹੱਥ ਧੋ ਕੇ। ਕਿਹੜੀ ਗੱਲੋਂ?
ਨਹੀਂ, ਮੇਰੀ ਗੱਲ ਸੁਣ, ਤੇਰੀਆਂ ਅੱਖਾਂ ਬੰਦ ਹੈ ਕਿ ਉਹਦੀਆਂ ਅੱਖਾਂ ਬੰਦ ਹੈ?
ਨਹੀਂ, ਮੈਂ ਅੰਨ੍ਹੀ ਆ?
ਨਹੀਂ, ਤੁਹਾਨੂੰ ਨਹੀਂ ਪਤਾ ਲੱਗਦਾ ਖਲੇਰਾ ਚੁੱਕੇ? ਹੁਣੇ ਮੈਂ ਸਫਾਈ ਕਰਾਈ ਸਾਰੀ।
ਬੀਜੀ, ਅਸੀਂ ਹੁਣੇ ਸਾਰਾ ਅੰਦਰ ਵੀ ਸਾਰਾ ਸਫਾਈ ਕਰਦੇ ਪਏ ਆ।
ਉਹਨੂੰ ਨਹੀਂ ਪਤਾ, ਕਰ ਲੂਗੀ ਆਪੇ।
ਕੰਮ ਮੁਕਾਇਆ, ਚੁੱਕ ਲਾਂਗੇ।
ਅੱਗੇ ਘਰ ਦਾ ਸਾਰਾ ਖਲਾਰਾ ਤੁਸੀਂ ਚੱਕਦੇ ਹੋ।
ਤੇ ਚੁਕਾਨੀ ਆ, ਨਹੀਂ ਚੁੱਕਦੇ ਤੇ ਚੁੱਕ
ਨਹੀਂ, ਉਹ ਤੇ ਕਮਲੀ ਹੈ, ਉਹਨੂੰ ਤੇ ਪਤਾ ਹੀ ਨਹੀਂ ਕੋਈ ਕੰਮ ਕਰਨਾ ਮੈਂ ਘਰ ਦਾ ਕਿ ਨਹੀਂ ਕਰਨਾ।
ਤੁਸੀਂ ਲੜੋ ਨਾ ਮੰਮੀ।
ਤੂੰ ਐਵੇਂ ਨਾ ਬੋਲੀ ਜਾਇਆ ਕਰ ਹਰ ਗੱਲ ਦੇ ਵਿੱਚ।
ਚੁੱਪ ਕਰੋ ਤੁਸੀਂ ਵੀ ਮੰਮੀ, ਚੁੱਪ ਕਰੋ। ਮੇਰੀ ਗੱਲ ਸੁਣੋ ਬੀਜੀ, ਉਹਨਾਂ ਨੂੰ ਜਿਨ੍ਹਾਂ ਨੂੰ ਟਾਈਮ ਦਿੱਤਾ ਜੇ ਨਾ, ਇਸ ਤਰ੍ਹਾਂ ਨਾ ਕੋਈ ਟਾਈਮ ਦਿਓ। ਸਾਡਾ ਮੁੰਡੇ ਨੇ ਜੇ ਸਾਹਮਣੇ ਨਾ ਕਰ ਦਿੱਤੀ ਤੇ ਫਿਰ ਕਿੰਨੀ ਬੇਇੱਜ਼ਤੀ ਵਾਲੀ ਗੱਲ ਹੈ।
ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਏਦਾਂ ਧੀ ਵਾਲਿਆਂ ਨੂੰ ਨਾ ਨਹੀਂ ਕਰਨੀ।
ਇਹ ਕੁਛ ਨਹੀਂ ਹੁੰਦਾ, ਪਹਿਲਾਂ ਦੇਖਾ ਦਿਖਾਈ ਹੋਣ ਦੇ ਕੋਈ।
ਕੀ ਚੰਗਾ ਹੋਏਗਾ? ਜੋ ਮੇਰੇ ਪੁੱਤ ਵਾਸਤੇ ਚੰਗਾ ਹੈ ਨਾ, ਮੈਂ ਆਪੇ ਵੇਖ ਲਾਂਗੀ। ਨਾਲ ਬੀਜੀ, ਮੇਰੀ ਗੱਲ ਸੁਣੋ, ਹਰ ਟਾਈਮ ਮੁੰਡੇ ਦੇ ਮਗਰ ਨਾ ਪਿਆ ਰਿਹਾ ਕਰੋ। ਸਾਰੀ ਦਿਹਾੜੀ ਮੇਰਾ ਪੁੱਤ ਸੜਕਾਂ ਤੇ ਰਹਿੰਦਾ ਹੈ। ਤੇ ਸਮਾਂ ਅੱਜਕੱਲ੍ਹ ਪਤਾ ਨਾ ਕਿੰਨਾ ਖਰਾਬ ਹੈ। ਮੈਂ ਨਹੀਂ ਚਾਹੁੰਦੀ ਕੋਈ ਵੀ ਮਾੜਾ ਸ਼ਗਨ ਮੇਰੇ ਪੁੱਤ ਦੇ ਨਾਲ ਹੋਵੇ। ਔਰ ਜਿੱਥੇ ਮੇਰਾ ਪੁੱਤਰ ਕਹੇਗਾ ਨਾ, ਮੈਂ ਉੱਥੇ ਹੀ ਵਿਆਹ ਕਰਾਂਗੀ। ਮੈਂ ਉਹਦੀ ਮਾਂ ਵਾਂ, ਮੈਂ ਜਿੰਦੀ ਖੜੀ ਹਾਂ ਅਜੇ, ਮੈਂ ਮਰ ਨਹੀਂ ਗਈ।
ਨਹੀਂ, ਮੈਂ ਉਹਦਾ ਬੁਰਾ ਚਾਹੁੰਦੀ ਆ? ਕਦੀ ਕਹਿੰਦੀ ਬਰਬਾਦੀ ਕਰਨੀ ਕਰਨੀ ਨਾ, ਮੈਂ ਬੁਰਾ ਚਾਹ? ਜੇ ਤੇਰਾ ਪੁੱਤਰ ਹੈ, ਤੇਰਾ ਵੱਖਰਾ ਪੁੱਤਰ ਹੈ, ਦੁਨੀਆ ਦੇ ਪੁੱਤਰ ਹੁੰਦੇ ਨਹੀਂ? ਜੇ ਤੇਰਾ ਪੁੱਤਰ ਹੈ, ਮੇਰਾ ਪੋਤਰਾ ਵਾ।
ਜੇ ਪੋਤਰਾ ਹੁੰਦਾ ਨਾ, ਤੇ ਤੁਸੀਂ ਉਹਦੀ ਮਰਜ਼ੀ ਤੋਂ ਬਿਨਾਂ ਨਾ ਉਹਦੀ ਜ਼ਿੰਦਗੀ ਦਾ ਇੰਨਾ ਵੱਡਾ ਡਿਸੀਜਨ ਨਾ ਲੈ ਲਓ। ਉਹਦੀ ਮਰਜ਼ੀ ਨਾਲ। ਬੋਲ ਪੂਜਾ, ਤੂੰ ਕਿਉਂ ਚੁੱਪ ਖਲੋਤੀ ਹੈ?
ਨਾਲੇ ਜਿਹੜੇ ਬੱਚੇ ਕਾਰੋਬਾਰ ਕਰਦੇ ਆ ਨਾ, ਉਹ ਸੜਕਾਂ ਤੇ ਹੀ ਰਹਿੰਦੇ ਆ, ਉਹ ਘਰਾਂ 'ਚ ਨਹੀਂ ਬੈਠੇ ਰਹਿੰਦੇ ਮਾਂ
ਤੇ ਉਹਦੀਆਂ ਮਾਵਾਂ, ਉਹਨਾਂ ਦੀ ਦਾਦੀਆਂ ਏਦਾਂ ਲੜ ਲੜ ਕੇ ਪੁੱਤ ਨੂੰ, ਪੋਤਰੇ ਨੂੰ ਘਰੋਂ ਨਹੀਂ ਕੱਢਦੀਆਂ।
ਨਹੀਂ, ਮੈਂ ਘਰੋਂ ਕੱਢਿਆ ਉਹਨੂੰ?
ਤੇ ਬੀਜੀ, ਕਹਿਣਾ ਤੇ ਕੱਢਣਾ ਇੱਕੋ ਬਰਾਬਰ ਹੁੰਦਾ ਹੈ।
ਬਸ ਮੰਮੀ, ਮੰਮੀ ਬਸ ਕਰੋ, ਆਪਾਂ ਮੇਨ ਮੁੱਦੇ ਤੇ ਆਈਏ।
ਅੱਛਾ, ਇੱਕੋ ਬਰਾਬਰ ਹੈ। ਮੈਂ ਕਿਹਾ ਤੇਰੀ ਹੀ ਸ਼ਹਿ ਦਿੱਤੀ ਤਾਂ ਹੀ ਇੰਨਾ ਵਿਗੜ ਗਿਆ।
ਕੋਈ ਗੱਲ ਨਹੀਂ, ਜੇ ਮੈਂ ਵਿਗਾੜਿਆ ਨਾ ਤੇ ਮੈਂ ਸੁਧਾਰ ਵੀ ਲਾਂਗੀ, ਸਿੱਧੀ ਗੱਲ ਜੇ।
ਹਾਂ, ਦੇਖਾਂਗੇ ਕਿੰਨਾ ਕੁ ਸੁਧਾਰ।
ਔਰ ਮੇਰੇ ਪੁੱਤਰ ਨੂੰ ਗੱਲਾਂ ਨਹੀਂ ਕਰਨੀਆਂ, ਜਿੱਥੇ ਉਹ ਕਹੇਗਾ ਉੱਥੇ ਹੀ ਉਹਦਾ ਵਿਆਹ ਹੋਣਾ ਜੇ। ਇਹਦੇ ਵਾਸਤੇ ਮੈਨੂੰ ਜੋ ਮਰਜ਼ੀ ਕਰਨਾ ਪਵੇ ਨਾ, ਮੈਂ ਕਰਾਂਗੀ। ਮੈਂ ਆਪਣੇ ਬੱਚਿਆਂ ਦੀ ਲਾਈਫ ਨਹੀਂ ਜੇ ਬਰਬਾਦ ਹੋਣ ਦੇਣੀ, ਸਿੱਧੀ ਗੱਲ ਜੇ।
ਉਹ ਮੰਮੀ ਬਸ ਕਰੋ, ਤੁਸੀਂ ਜਾਓ ਅੰਦਰ, ਤੁਸੀਂ ਅੰਦਰ ਜਾਓ।
ਹੁਣ ਤੁਹਾਡੀ ਨਹੀਂ ਜੇ ਚੱਲਣੀ।
ਅੱਛਾ, ਤੇਰੀ ਚੱਲਣੀ।
ਬੀਜੀ ਸਮਝਾ ਦਿੰਨੀ, ਮੈਂ ਸਮਝਾ ਦਿੰਨੀ, ਤੁਸੀਂ ਜਾਓ।
ਸਮਝਾ ਦੇ ਪੂਜਾ। ਆਹੋ,
ਹਾਂ, ਤੁਸੀਂ ਐਵੇਂ ਬੀਪੀ ਹਾਈ ਨਾ ਕਰਾ ਲੈਣਾ। ਇੱਧਰ ਆਓ, ਇੱਥੇ ਬੈਠੋ, ਇੱਥੇ ਬੈਠੋ ਜੀ।
ਜਦੋਂ ਵੇਖੋ ਜਦੋਂ ਵੇਖੋ।
ਐਵੇਂ ਬੋਲੀ ਜਾਏਗੀ ਹਰ ਵੇਲੇ, ਹੋਰ ਕੋਈ ਕੰਮ ਹੀ ਕੋਈ ਨਹੀਂ, ਪੱਲੇ ਕੁਛ ਹੈਗਾ ਨਹੀਂ ਇਹਦੇ, ਗੱਲ ਨਹੀਂ ਕੋਈ ਬਾਤ ਨਹੀਂ।
ਬਸ ਕਰੋ ਵੀ, ਕੋਈ ਕੰਮ ਨਹੀਂ।
ਨਾ ਤੇਰਾ ਵਿਆਹ ਨਹੀਂ ਕੀਤਾ ਸੀ, ਮੈਨੂੰ ਦੱਸ।
ਅੱਛਾ ਮੇਰੀ ਗੱਲ ਸੁਣੋ, ਮੇਰਾ ਵਿਆਹ ਉਹ ਹੋ ਗਏ ਨਾ ਹੁਣ 4, 5, 10 ਸਾਲ, ਉਹ ਚੀਜ਼ ਹੋਰ ਹੁੰਦੀ ਹੈ, ਉਹ ਟਾਈਮ ਹੋਰ ਸੀ।
ਹਾਂ,
ਹੁਣ ਅੱਜ ਬੱਚਿਆਂ ਦੀ ਪਸੰਦ ਦਾ ਟਾਈਮ, ਜ਼ਮਾਨਾ ਹੋਰ ਚੱਲਦਾ ਪਿਆ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰੋਗੇ?
ਤੇਰਾ ਫਰਜ਼ ਨਹੀਂ ਬਣਦਾ?
ਆਪਾਂ ਕਿਹੜਾ ਹਜੇ ਉਹ ਕੁੜੀ ਨਾਲ ਰਿਸ਼ਤਾ ਕਰ ਦਿੱਤਾ? ਆਪਾਂ ਹਾਲੇ ਜਿਹੜੀ ਉਹਨੇ ਕੁੜੀ ਵੇਖੀ ਆ, ਆਪਾਂ ਵੇਖੀਏ, ਉਹਦਾ ਘਰ ਬਾਰ ਵੇਖੀਏ, ਪੁੱਛੀਏ, ਕੀ ਪਤਾ ਉਹ ਵਧੀਆ ਇਸ ਤੋਂ ਨਾ ਵਧੀਆ ਹੋਣ ਜਿਹੜਾ ਤੁਸੀਂ ਵੇਖਿਆ ਵਾ। ਆਪਾਂ ਪਹਿਲੇ ਕੁੜੀ ਵੇਖੀਏ ਤੇ ਸਹੀ।
ਨਹੀਂ ਪੂਜਾ, ਤੇਰਾ ਵੀ ਫਰਜ਼ ਬਣਦਾ ਗੋਲਡੀ ਨੂੰ ਸਮਝਾਵੇ ਕਿ ਜੋ ਦਾਦੀ ਕਹਿੰਦੇ ਵੇ ਠੀਕ ਹੈ। ਨਾਲੇ ਮੇਰੀ ਗੱਲ ਸੁਣ, ਤੂੰ ਵੀ ਤਾਂ ਸੋਚ ਦਿਮਾਗ ਨਾਲ ਕਿ ਜੇ ਗੋਲਡੀ ਬਾਹਰ ਚਲਾ ਗਿਆ ਉਹ ਕੁੜੀ ਨਾਲ ਵਿਆਹ, ਤੇ ਸਾਰਾ ਘਰ ਬਾਰ ਤੇਰੇ ਜੋਗਾ ਵਾ, ਹੈਪੀ ਤੇ ਤੇਰੇ ਜੋਗਾ ਹੀ ਹੈ, ਇਹ ਸਭ ਕੁਝ ਜੋ ਜਾਇਦਾਦ ਤੇਰੇ ਜੋਗੀ ਹੋ। ਤੂੰ ਇਹ ਗੱਲ ਕਿਉਂ ਨਹੀਂ ਸੋਚਦੀ?
ਪਰ ਬੀਜੀ, ਉਹ ਪਹਿਲਾਂ ਵੀ ਤਾਂ ਸਾਰਾ ਕੁਝ ਮੇਰੇ ਕੋਲ ਹੀ ਆ, ਮੇਰੇ ਵਾਸਤੇ ਹੀ ਹੈ। ਇੱਥੇ ਵੀ ਕਿੰਨਾ ਵਧੀਆ ਸਾਡਾ ਕੰਮ ਕਾਰ ਹੈ, ਐਡਾ ਵੱਡਾ ਸਾਡਾ ਘਰ-ਬਾਰ ਹੈ, ਸਭ ਕੁਝ ਦਿੱਤਾ ਰੱਬ ਨੇ। ਮੈਨੂੰ ਇਹ ਚੀਜ਼ ਦਾ ਕੋਈ ਲਾਲਚ ਨਹੀਂ ਗਾ ਕਿ ਗੋਲਡੀ ਇੱਥੇ ਰਵੇ ਜਾਂ ਬਾਹਰ ਜਾਵੇ। ਮੈਂ ਤੇ ਇਹ ਚਾਹੁੰਦੀ ਹਾਂ ਕਿ ਉਹ ਬਸ ਖੁਸ਼ ਰਵੇ, ਜਿੱਥੇ ਉਹ ਚਾਹੁੰਦਾ ਨਾ ਉੱਥੇ ਉਹਦਾ ਵਿਆਹ ਕਰੀਏ ਤੇ ਉਹ ਆਪਣੀ ਅਗਲੀ ਜ਼ਿੰਦਗੀ ਨਾ ਵਧੀਆ ਬਿਤਾਵੇ। ਜੇ ਸਾਡਾ ਬੱਚਾ ਖੁਸ਼ ਹੀ ਨਹੀਂ ਹੋਏਗਾ ਤੇ ਅਸੀਂ ਬਾਕੀ ਚੀਜ਼ਾਂ ਨੂੰ ਕੀ ਕਰਾਂਗੇ?
ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਤੁਸੀਂ ਸੋਚਦੀਆਂ ਜੇ ਨੂੰਹ ਸੱਸ, ਮੈਨੂੰ ਨਹੀਂ ਕੋਈ ਸਮਝ ਤੁਹਾਡੀ ਗੱਲ ਦੀ ਲੱਗਦੀ। ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਤੁਸੀਂ ਨੂੰਹ ਸੱਸ ਸੋਚਦੀ ਹੈ, ਪਰ ਮੈਂ ਤੁਹਾਨੂੰ ਦੱਸਾਂ, ਜੋ ਮੈਂ ਕਹਿ ਤਾ ਪੱਥਰ ਤੇ ਲਕੀਰ ਹੈ। ਜੇ ਮੈਂ ਕਹਿਣਾ ਇੱਥੇ ਰਿਸ਼ਤਾ ਕਰਨਾ ਤੇ ਇੱਥੇ ਹੀ ਹੋਣਾ।
ਠੀਕ ਹੈ ਬੀਜੀ, ਜਿੱਦਾਂ ਤੁਹਾਡੀ ਮਰਜ਼ੀ, ਪਰ ਮੈਨੂੰ ਨਹੀਂ ਲੱਗਦਾ ਤੁਸੀਂ ਇਹ ਨਾ ਸਹੀ ਕੁਝ ਕਰ ਰਹੇ ਹੋ, ਇਹ ਗਲਤ ਕਰ ਰਹੇ ਹੋ। ਮੈਂ ਵੀ ਉਹਦੇ ਨਾਲ ਨਾ ਇਨਸਾਫੀ ਨਹੀਂ ਹੋਣ ਦੇਣੀ। ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀ ਚੱਲਣੀ ਤੇ ਹੈ ਨਹੀਂ ਜੇ। ਜੋ ਉਹਦੀ ਮਰਜ਼ੀ ਹੋਏਗੀ ਉਹੀ ਕਰਨਾ ਜੇ ਆਪਾਂ। ਬਾਕੀ ਤੁਹਾਨੂੰ ਕੁਝ ਚਾਹੀਦਾ ਤੇ ਦੱਸੋ, ਮੈਂ ਲਿਆਦਾ ਰੋਟੀ ਪਾਣੀ ਚਾਹ।
ਸਾੜ ਕੇ ਸੁਆਹ ਕਰ ਦੇ ਤਾਂ ਕੀ ਮੈਂ ਖਾਣਾ ਪੀਣਾ? ਜਾ ਤੂੰ ਵੀ। ਸਾਰਿਆਂ ਦੇ ਤੇ ਇੱਕ ਤੋਂ ਇੱਕ ਵੱਧ ਜ਼ਬਾਨਾਂ ਖੁੱਲੀਆਂ ਹੋਈਆਂ, ਵਿਗਾੜ ਛੱਡਿਆ ਸਾਰੇ ਟੱਬਰ ਨੂੰ ਇਹਨੇ ਸਿਮਰਨ ਨੇ। ਖਰੇ ਕੀ ਇਹਦੇ ਦਿਮਾਗ ਨੂੰ ਹੋਇਆ, ਮੁੰਡੇ ਦੇ ਮਗਰ ਲੱਗੀ ਜਾਂਦੀ ਲੱਗੀ, ਇਹ ਨਹੀਂ ਸੋਚਦੀ ਕਿ ਵੱਡੇ ਜਿਹੜੇ ਸੋਚਦੇ ਉਹ ਸਹੀ ਸੋਚਦੇ। ਚਾਰ ਬਾਹਾਂ ਬਣਦੀਆਂ, ਚੰਗੇ ਪਰਿਵਾਰ 'ਚ ਵਿਆਹ ਕਰਾਂਗੇ, ਚਾਰ ਬਾਹਾਂ ਹੋਣਗੀਆਂ ਇਹਦੀਆਂ, ਦੁੱਖ ਸੁੱਖ ਵੇਲੇ ਸਾਥ ਦੇਣਗੇ। ਮੂੰਹ ਚੁੱਕਿਆ, ਮੈਂ ਉਹ ਵੇਖ ਲਈ, ਮੈਂ ਉਹ ਵੇਖ ਲਈ, ਬਸ ਸੂਰਤ ਹੀ ਵੇਖੀ ਜਾਈ, ਸੀਰਤ ਨਾ ਅੰਦਰ ਦੀ ਦੇਖੀ ਕੀ ਹੈਗੀ ਕੁੜੀ ਦੀ।